ਅਸੀਂ ਮਾਤਾ ਭਾਗ ਕੌਰ ਦੀਆਂ ਵਾਰਸਾਂ ਆ, ਸਾਡੇ ਲਈ ਸ਼ਸਤਰ ਵਿੱਦਿਆ ਬਹੁਤ ਜ਼ਰੂਰੀ ਆ ਤੇ ਆਪਣੀਆਂ ਬੱਚੀਆਂ ਨੂੰ ਸਿਖਾਓ, ਆਪਣੇ ਬੱਚਿਆਂ ਨੂੰ ਸਿਖਾਓ, ਗੁਰਮਤਿ ਦੇ ਧਾਰਨੀ ਬਣਾਓ, ਸੇਵਾ ਸਿਮਰਨ ਦੇ ਨਾਲ ਜੋੜੋ, ਨਾਮ ਬਾਣੀ ਨਾਲ ਜੋੜੋ, ਪਿੰਡਾਂ ਪਿੰਡਾਂ ਵਿੱਚ ਕੈਂਪ ਲਾਓ, ਗੱਤਕਾ ਸਿਖਾਓ, ਕੀਰਤਨ ਸਿਖਾਓ, ਸੰਥਿਆ ਦਿਓ ਬੱਚਿਆਂ ਨੂੰ।
ਤੁਸੀਂ ਹੁਣ ਇੱਥੇ ਅਨੰਦਪੁਰ ਸਾਹਿਬ ਆਏ ਹੋ ਤੇ ਤੁਸੀਂ ਇੱਥੇ ਕਿੰਨੇ ਦਿਨ ਰਹੋਗੇ, ਸੇਵਾ ਵੀ ਕਰੋਗੇ ਤੇ ਤੁਸੀਂ ਇਹੀ ਜਿਹਨੂੰ ਜਿਹਨੂੰ ਮਿਲੋਗੇ ਇਹੀ ਉਪਦੇਸ਼ ਦਵੋਗੇ ਕਿ ਅ, ਕੁੜੀਆਂ ਨੂੰ ਵੱਧ ਤੋਂ ਵੱਧ ਗੱਤਕਾ ਸਿੱਖਣਾ ਚਾਹੀਦਾ?
ਹਾਂਜੀ, ਕੁੜੀਆਂ ਨੂੰ ਜ਼ਰੂਰ ਸਿਖਾਉਣਾ ਚਾਹੀਦਾ। ਅਸੀਂ ਇੱਥੇ ਆਪਣੇ ਆਨੰਦਗੜ੍ਹ ਕਿਲ੍ਹਾ ਵਿਖੇ ਆਪਣੇ ਨਿਧਾਨ ਸਿੰਘ ਦੇ ਇੱਥੋਂ ਹਜ਼ੂਰ ਸਾਹਿਬ ਤੋਂ ਸੰਤ ਬਾਬਾ ਨਰਿੰਦਰ ਸਿੰਘ ਜੀ ਹੁਣੀ ਲੰਗਰ ਲਾਇਆ ਹੋਇਆ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ, ਉੱਥੇ ਆਵਾਂਗੇ, ਡੇਲੀ ਸੇਵਾ ਕਰਾਂਗੇ। ਤੇ ਆਪਣੇ ਬੱਚਿਆਂ ਨੂੰ ਹਰੇਕ ਬੱਚੇ ਨੂੰ ਇਹੀ ਉਪਦੇਸ਼ ਹੈ ਕਿ ਸਿੱਖੀ ਦੇ ਧਾਰਨੀ ਬਣੋ। ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ, ਬਹੁਤ ਜ਼ਰੂਰੀ ਆ, ਬੱਚਿਆਂ ਲਈ ਬਹੁਤ ਜ਼ਰੂਰੀ ਆ। ਗੱਤਕਾ, ਸੰਥਿਆ, ਕੀਰਤਨ ਬਹੁਤ ਜ਼ਰੂਰੀ ਆ।